ਕਰੋ ਚੈੱਕ ਮਿੱਤਰੋ, ਡੀਐਨਏ ਤਾਂ ਹੀ ਗਾਰੰਟੀ ਆ ਬੱਚੇ ਦੀ ਗੋਲਡਨ ਰੌਕ ਦਾ ਜੀ, ਤੇ ਬਣ ਭਾਣਾ ਜਾਊ, ਗਾਰੰਟੀ ਡੀਐਨਏ ਦੀ ਹੋਊ, ਵੀਡੀਓ 'ਚ ਬੋਲਤਾ ਆ ਦੋਸਤੋ। ਨਾਰਮਲ ਆ, ਕੋਈ ਪ੍ਰੋਫੈਸ਼ਨਲ ਨਹੀਂ, ਆਏ ਨਹੀਂ ਕੋਈ ਥੱਲੇ ਬਹਿ ਕੇ ਨਹੀਂ ਵੀਡੀਓ ਬਣਦੀ। ਤੇ ਦੇਖੋ ਚੰਗੀ ਆ ਬੱਚੀ ਜਾਂ ਨਹੀਂ ਆ, ਤੁਸੀਂ ਹੁਣ ਦੱਸਣਾ। ਬਾਬਾ ਕਰਾ ਪੈਰ ਪੂਰ ਚ ਸੈੱਟ ਆ ਬੱਚੀ ਦੇ, ਕੰਨ ਕੁੰਨ ਦੇਖੋ, ਪਲੀ ਸੰਭੀ ਸੰਭੀ ਐਨ ਚੰਗੀ ਹੋਈ ਆ। ਬਾਬਾ ਧੌਣ ਦਿਖਾਉਂਦੇ ਨੂੰ ਬੱਚੀ ਨੂੰ, ਦੇਖੋ ਕੁੰਡ ਕੁੰਡ ਕਿੰਨਾ ਸੋਹਣਾ। ਬਾਕੀ ਰੰਗ ਬਹੁਤ ਰੇਅਰ ਹੈ ਜੀ, ਆਹ ਰੰਗ ਆਪਾਂ ਕਹਿ ਦਈਏ ਮਸਾਂ ਹਜ਼ਾਰਾਂ ਪਿੱਛੇ ਇੱਕ ਅੱਧਾ ਬੱਚਾ। ਉਹ ਵੀ ਮਿੱਤਰੋ ਸਵਾਗਤ ਆ ਤੁਹਾਡਾ ਸਾਰਿਆਂ Baba Jita Stud Farm YouTube channel ਦੇ ਉੱਤੇ। ਬਲੌਗ ਅੱਜ ਬਣਾਉਣ ਜਾ ਰਹੇ ਹਾਂ। ਅੱਜ ਤਰੀਕ ਹੈਗੀ ਆ ਪਹਿਲੀ ਸਤੰਬਰ, ਇੱਕ ਤਰੀਕ ਹੈ ਜੀ, ਨੌਵਾਂ ਮਹੀਨਾ ਚੱਲ ਪਿਆ ਦੋ ਹਜ਼ਾਰ ਚੌਵੀ ਤੇ ਦਿਨ ਆ ਐਤਵਾਰ, ਸ਼ਾਮ ਦਾ ਟਾਈਮ ਹੈ, ਛੇ ਵਜੇ ਦਾ ਟਾਈਮ ਹੈ ਤੇ ਮੈਂ ਸੋਚਿਆ ਅੱਜ ਬਲੌਗ ਬਣਾ ਦਈਏ। ਤੇ ਦੋਸਤੋ ਡੇਟ ਮੈਂ ਤਾਂ ਬੋਲਤੀ, ਕਈ ਵਾਰ ਵੀਡੀਓ ਲੇਟ ਹੋ ਹੁੰਦੀ ਤਾਂ ਆਪਣੇ ਜਿਹੜੇ ਭਰਾ ਨੇ ਜੁੜੇ ਹੋਏ ਉਹਨਾਂ ਨੂੰ ਪਤਾ ਚੱਲ ਜਾਊ ਕੀ ਤਰੀਕ ਆ। ਤੇ ਆਜੋ ਆਪਾਂ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਸਾਰੀ ਡਿਟੇਲ। ਪਹਿਲਾਂ ਸਵਾਗਤ ਆ ਸਾਰਿਆਂ ਦਾ Baba Jita Stud Farm YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ ਪਹਿਲੇ ਨੰਬਰ ਵਾਲੀ ਬਾਹਠ ਇੰਚ ਦੀ ਆਵਲਾ ਘੋੜੀ ਹੈ ਜੀ, ਜੈਰਾਜ ਤੋਂ ਮੇਟ ਹੋਈ ਹੋਈ ਆ। ਦੋ ਨੰਬਰ ਤੇ ਇਕਾਹਠ ਇੰਚ ਦੀ ਕਾਲੀ ਘੋੜੀ ਹੈ ਜੀ, ਤੇ ਇਹ ਗੁਰਦਿੱਤ ਤੋਂ ਗੱਭਣ ਚੈੱਕ ਪਾਸ ਆ, ਦੋ ਮਹੀਨਿਆਂ ਤੋਂ ਉੱਪਰ ਹੋ ਗਈ ਜੀ। ਤੇ ਤਿੰਨ ਨੰਬਰ ਤੇ ਜੌਂਡੀਅਰ ਘੋੜੇ ਤੋਂ ਗੱਭਣ ਚੈੱਕ ਪਾਸ ਆ, ਪੰਜ ਕਲਿਆਣੀ ਘੋੜੀ ਆ ਜੀ, ਸਾਂਭੀ ਸੁੰਭੀ ਚੰਗੀ ਆ। ਨੰਬਰ ਚਾਰ ਤੇ ਬਾਹਠ ਇੰਚ ਦੀ ਘੋੜੀ ਹੈ ਜੀ, ਇਹ ਪੰਜ ਮਹੀਨੇ ਲਵੇ ਜਾਵੜੀ, ਪੰਜਾਂ ਥੱਲੇ ਸਾਢੇ ਚਾਰਾਂ ਤੋਂ ਉੱਪਰ ਆ ਜੀ। ਕੱਦ ਕੁੱਦ ਬਹੁਤ ਆ ਘੋੜੀ ਦਾ। ਤੇ ਇੱਕ ਆਹ ਦੇਖੋ ਪੰਜ ਨੰਬਰ ਤੇ ਇੱਕ ਰੰਗੀ ਨੀਲੀ ਘੋੜੀ ਆ ਜੀ, ਖਾਲੀ ਘੋੜੀ ਜੀ, ਇੱਕ ਰੰਗੀ ਨੀਲੀ ਆ। ਤੇ ਕੋਈ ਹੋਵੇ ਮੱਝੂ ਕੇ ਲੈਣ ਦਾ ਚਾਹਵਾਨ ਸ਼ੌਕੀਨ ਬੰਦਾ ਕੋਈ ਤਾਂ ਉਹ ਵੀ ਦੇਖ ਸਕਦਾ। ਤੇ ਨੰਬਰ ਛੇ ਤੇ ਪੰਜ ਕਲਿਆਣੀ ਘੋੜੀ ਆ ਕੁਮੈਤ ਜੀ। ਇਹ ਦੋਸਤੋ ਹੀਟ 'ਤੇ ਇੱਕ ਜੰਪ ਦੇਤਾ ਜੈਰਾਜ ਤੋਂ, ਤੇ ਅੱਜ ਹੀ ਦਿੱਤਾ ਥੋੜਾ ਟਾਈਮ ਪਹਿਲਾਂ ਹੀ, ਤੇ ਇੱਕ ਦਾ ਜੰਪ ਹੋਰ ਪਰਸੋਂ ਨੂੰ ਲਊ ਜੀ। ਆ ਮੱਥੇ ਪਤਲਾ ਬਲੇਜ, ਚਾਰ ਪੈਰ ਚਿੱਟੇ ਨਹੀਂ, ਕੋਈ ਢਿੱਡ ਚਿੱਟਾ ਨਹੀਂ, ਕੋਈ ਹੋਰ ਨਹੀਂ। ਤੇ ਛੇ ਨੰਬਰ ਤੇ ਆਪਣਾ ਪਵਨ ਜੀ ਖੜਾ। ਇੱਧਰ ਆਪਣਾ ਭੀੜ ਭੜੱਕਾ ਥੋੜਾ ਜਿਹਾ ਜ਼ਿਆਦਾ ਹੋਇਆ ਹੋਇਆ, ਜਾਨਵਰ ਬਾਬੇ ਦੀ ਕਿਰਪਾ ਨਾਲ ਸੋਹਣੇ ਹੋਏ ਆ ਖੜੇ, ਵਾਹਵਾ ਰੰਗ ਭਾਗ ਲੱਗੇ ਹੋਏ ਆ ਫਾਰਮ ਤੇ ਆਪਣੇ ਤੇ ਨਾ। ਸਾਰੇ ਜਾਨਵਰ ਹੀ ਦਿਖਾਵਾਂਗੇ, ਇੱਕ ਵਾਰ ਊਂ ਝਲਕ ਮਰਾ ਦਈਏ, ਫਿਰ ਤੁਹਾਨੂੰ ਡਿਟੇਲ ਦਿੰਦੇ। ਦੇਖੋ ਦੋਸਤੋ ਇੱਕ ਨਿੱਕੀ ਮੰਡੀ ਦਾ ਕਹਿ ਸਕਦੇ ਆਪਾਂ ਮਾਹੌਲ ਬਣਿਆ ਪਿਆ, ਦਾਤੇ ਦੀ ਕਿਰਪਾ, ਜਾਨਵਰ ਪੂਰੇ ਸੋਹਣੇ ਖੜੇ ਆ ਤੇ ਜਾਨਵਰ ਦੋ ਤਿੰਨ ਖਰੀਦੇ ਵੀ ਖੜੇ ਆ ਆਪਣੇ, ਹਨਾ। ਸਿਰਫ ਜਿਹੜੀ ਆ ਵਿਚਾਲੜ ਲਈ ਘੋੜੀ ਇਹ ਮੇਟ ਹੋਣੀ ਆਈ ਹੈ, ਦੂਜੇ ਸਾਰੇ ਜਾਨਵਰ ਆਪਣੇ ਆਪਦੇ ਆ, ਆਹ ਮੇਟ ਹੋਣੀ ਆਈ ਹੈ। ਹੁਣ ਸ਼ੁਰੂ ਆਪਾਂ ਇਹ ਤੋਂ ਹੀ ਹੋ ਜਾਣੇ ਦੋਸਤੋ। ਚੌਦਾਂ ਪੰਦਰਾਂ ਕੁ ਮਹੀਨੇ ਨਕੰਦ ਵਛੇਰੀ ਹੈ, ਨੀਲੀ ਚੰਬੀ ਵਛੇਰੀ ਆ, ਕੰਨ ਕੁੰਨ ਕੁੰਡੀ ਵਾਲਾ ਲੱਗਿਆ ਹੋਇਆ ਜੀ, ਤੇ ਰੰਗ ਰੁੰਗ ਸੋਹਣਾ, ਉਨਾਹਠ ਇੰਚ ਇਹਦੀ ਹਾਈਟ ਆ ਜੀ, ਨਕੰਦ ਆ ਹਜੇ, ਆਹ ਦੇਖ ਸਕਦੇ ਹੋ ਤੁਸੀਂ। ਤੇ ਆਹ ਮੀਟ ਹੋਣੀ ਆਈ ਹੈ ਘੋੜੀ ਸੋਹਣੀ, ਹਾਈਟ ਹੁਈਟ ਸੋਹਣੀ ਹੈ। ਇਹ ਗੁਰਦਿੱਤ ਤੋਂ ਮੀਟ ਹੋਣੀ ਆਈ, ਤੇ ਗੁਰਦਿੱਤ ਵੀ ਸਾਹਮਣੇ ਖੜਾ, ਇਹ ਗੁਰਦਿੱਤ ਆ ਜੀ।
ਵਿਜੇ ਰਾਜ ਦਾ ਬੱਚਾ ਦੋ ਦੰਦ ਹੋ ਗਿਆ, ਪੈਂਹਠ ਪਲੱਸ ਹਾਈਟ ਹੋ ਗਈ। ਤੇ ਆਹ ਬੱਚੀ ਦੇਖ ਲਓ ਜੀ, ਸਤਾਰਾਂ ਕੁ ਮਹੀਨੇ, ਸਤਾਰਾਂ ਅਠਾਰਾਂ ਮਹੀਨਿਆਂ ਦੀ ਹੋਈ ਹੈ ਬੱਚੀ। ਲੈਂਥ ਲੁੰਥ ਬਹੁਤ ਆ ਬੱਚੀ ਦੀ। ਕੁੰਡੀ ਵਾਲਾ ਕੰਨ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ, ਸਿੰਗਲ ਭੌਰੀ ਮੱਥੇ ਆ। ਮੇਰੇ ਹਿਸਾਬ ਨਾਲ ਹੋਵੇ ਤਾਂ ਹੋਵੇ ਇਹਦੇ ਦੇਵਨ ਵੀ ਹੋਵੇ। ਦੇਖੋ ਕੰਨ ਕੁੰਨ ਕਿੰਨਾ ਜ਼ਿਆਦਾ ਚੰਗਾ, ਆਈਡੀਅਲ ਕੰਨ ਕਹਿ ਸਕਦੇ ਆਪਾਂ। ਗਰਦਨ ਲੰਮੀ ਆ, ਲੈਂਥ ਲੁੰਥ ਚੰਗੇ, ਰੇਟ ਸਾਰੀ ਆ। ਤੇ ਇੱਕ ਆ ਸ਼ੇਰੇ ਪੰਜਾਬ ਤੋਂ ਗੱਭਣ ਆ ਜੀ, ਆ ਹੈਗੀ ਆ ਉਣਹੱਤਰ ਇੰਚ ਦਾ ਘੋੜਾ, ਉਹ ਤੋਂ ਗੱਭਣ ਚੈੱਕ ਪਾਸ, ਸੱਠ ਪਲੱਸ ਹਾਈਟ ਦੀ ਆ, ਤਿੰਨ ਕੁ ਮਹੀਨਿਆਂ ਦੀ ਗੱਭਣ ਚੈੱਕ ਪਾਸ। ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ ਜੀ ਆਪਾਂ ਨੂੰ। ਤੇ ਆਹ ਬਸ਼ੇਰੀ ਦਲਾਵਰ ਘੋੜੇ ਦੀ, ਦਿਲਬਾਗ ਰਣੀਏ ਦੀ ਪੋਤੀ ਹੈ ਦੋਸਤ। ਮਾਂ ਇਹਦੀ ਮੱਝੂ ਕੇ ਖਾਨਦਾਨ ਚੋਂ, ਸਿਰਫ ਮੱਥੇ ਪਤਲਾ ਬਲੇਜ ਆ, ਬਲੇਜ ਟੁੱਟ ਜਾਣੀ, ਲਖੀਰ ਆਉਂਦੀ ਆ, ਕੋਈ ਪੈਰ ਚੱਟਣੇ। ਕੰਨ ਕੁੰਨ ਇਹਦਾ ਵੀ ਬਹੁਤ ਚੰਗਾ, ਸਾਲ ਦੀ ਹੋਈ ਆ ਹਜੇ। ਆਹ ਥੋੜੇ ਜਿਹੇ ਮੰਨ ਲਓ ਆਪਾਂ ਕਹਿ ਦਈਏ ਚੰਗੇ ਪੈਸੇ ਮਿਲੇ ਫੇਰ ਹੀ ਵੇਚਣੀ ਆ। ਲੈਣ ਦੀ ਡੀਐਨਏ ਤਾਂ। ਆਹ ਰਾਜਰੂਪ ਦੀ ਬੱਚੀ ਹੈ ਦੋਸਤ, ਕਾਂਟੇ ਦੀ ਪੋਤੀ ਆ। ਇਹ ਦਲਰਾਜ ਘੋੜੇ ਦੀ ਹੈ ਜੀ, ਬਾਈ ਜੱਸੜ ਉਹਨਾਂ ਕੋਲ ਆ ਦਲਰਾਜ। ਦੋ ਸਵਾ ਦੋ ਸਾਲ ਉਮਰ ਹੋ ਗਈ, ਇਕਾਹਠ ਇੰਚ ਦੇ ਲਵੇ ਇਹਦੀ ਹਾਈਟ ਆ। ਮੱਥੇ ਸਿਰਫ ਪਾਨ ਦਾ ਪੱਟਾ ਪੱਤਾ। ਗੁਰਦਿੱਤ ਤੋਂ ਮਿਲੀ ਨੂੰ ਦਸ ਦਿਨ ਹੋ ਗਏ ਜੀ ਇਹਨੂੰ। ਕੰਨ ਕੁੰਨ ਵੀ ਚੰਗਾ। ਤੇ ਉਸ ਤੋਂ ਬਾਅਦ ਆ ਘੋੜੀ ਹੈ ਜੀ, ਸੱਤ ਸੱਤ ਅੱਠ ਸਾਲ ਉਮਰ ਹੈਗੀ ਹੈ ਤੇ ਸੱਤ ਮਹੀਨੇ ਗੱਭਣ, ਚੈੱਕ ਪਾਸ ਆ, ਮੱਥੇ ਫੁੱਲ ਆ, ਦੋ ਪੈਰ ਚਿੱਟੇ ਆ। ਤੇ ਆ ਆਪਾਂ ਸੱਤ ਸਾਢੇ ਸੱਤ ਮਹੀਨੇ ਗੱਭਣ, ਇਹਦੀ ਬਸ਼ੀਰੀ ਤਰੇਹਠ ਇੰਚ ਹੋਈ ਖੜੀ, ਉਹ ਮਾਲਕਾਂ ਕੋਲ ਹੀ ਜਿੱਥੇ ਘੋੜਾ ਖੜਾ। ਤੇ ਘੋੜਾ ਮੱਥੇ ਬਲੇਜ ਦਾ ਜੀ, ਦਲਰਾਜ ਘੋੜੇ ਦਾ ਬੱਚਾ, ਉਹ ਆਪ ਦਿਲਬਾਗ ਰਣੀਏ ਦਾ ਪੋਤਾ। ਤੇ ਆਹ ਬਸ਼ੀਰਾ ਦੋਸਤੋ ਨੀਲਾ ਚੰਬਾ ਨੂਰੇ ਦਾ ਜੀ। ਦੇਖੋ ਕੰਨ ਕੁੰਨ ਕਿੰਨਾ ਚੰਗਾ ਲੱਗਿਆ ਹੋਇਆ, ਜਾਇਜ਼ ਰੇਟ ਦਾ, ਸਾਰਿਆਂ ਤੋਂ ਫਾਰਮ ਦਾ ਸਾਰਿਆਂ ਤੋਂ ਸਸਤਾ ਵਛੇਰਾ ਆਪਾਂ ਕਹਿ ਸਕਦੇ ਹਾਂ। ਤੇ ਆਹ ਦਲ ਦੇਵਰਾਜ ਦਾ ਪੋਤਾ ਦੋਸਤੋ, ਰਣੀ ਵਾਲੇ ਦਾ, ਗੋਲਡਨ ਰੌਕ ਦਾ ਬੱਚਾ ਜੀ। ਕੰਨ ਦਿਖਾਉਂ, ਕੰਨ ਬਹੁਤ ਜ਼ਿਆਦਾ ਚੰਗਾ ਲੱਗਾ। ਗਰਦਨ ਤਾਂ ਪਿਓ ਵਾਲੀ ਹੈਗੀ ਹੈਗੀ ਆ, ਮੰਨ ਲਓ ਇਹਦਾ ਪਿਓ ਤਾਂ ਇਹਦਾ ਕੀ ਕਹਿਣੇ, ਪਰ ਬੱਚਾ ਫੇਰ ਵੀ ਪਿਓ ਵਾਲੇ ਰਾਹਾਂ ਤੇ ਤੁਰਦਾ ਆਪਾਂ ਕਹਿ ਦਈਏ ਕੰਨ ਕੁੰਨ ਵਾਲੇ ਮਾਮਲੇ 'ਚ। ਖੋਲ ਕੇ ਦਿਖਾਵਾਂਗੇ ਤੁਹਾਨੂੰ ਦੋਸਤੋ ਮਾੜਾ। ਤੇ ਆ ਬਸ਼ੇਰੀ ਕਰੋ ਚੈੱਕ, ਬਾਹਰ ਕੱਢ ਕੇ ਦਿਖਾਉਂਦੇ ਆ। ਅਸਲ ਵਿੱਚ ਆ ਥੋੜ੍ਹਾ ਜਿਹਾ ਭੀੜਾ ਹੋ ਗਿਆ ਨਾ ਕੰਮ ਤੁਹਾਨੂੰ, ਬਾਹਰ ਕੱਢ ਕੇ। ਉਹ ਮੱਥੇ ਬਲੇਜ ਵਾਲੀ ਘੋੜੀ ਸੇਲ ਹੋਈ ਹੋਈ ਹੈ ਦੋਸਤੋ। ਆਹ ਨਕੰਦ ਵਛੇਰੀ ਹੈ ਜੀ, ਚੌਦਾਂ ਪੰਦਰਾਂ ਮਹੀਨਿਆਂ ਦੀ, ਨੂਰੇ ਦੀ ਇਹ ਹੈ, ਗਾਰੰਟੀ ਨਾਲ ਬਾਈ ਉਹਨਾਂ ਨੇ ਆਪਾਂ ਨੂੰ ਦਿੱਤੀ ਆ। ਇਹ ਕਮੈਤ ਬੱਚਾ ਵੀ ਸੇਲ ਹੋਇਆ ਹੋਇਆ। ਬਾਬੇ ਨੂੰ ਸੱਦਦੇ ਆ, ਆਹ ਜਾਨਵਰ ਫੇਰ ਦਿਖਾਉਂਦੇ ਆ। ਪਹਿਲਾਂ ਆਹ ਘੋੜੀ ਵੱਲ ਮਾਰੀ ਨੇ, ਗੱਭਣ ਘੋੜੀ ਚੈੱਕ ਪਾ ਸੀ, ਜੈ ਮੰਗਲ ਅੱਖਾਂ ਦੀ, ਕੰਨ ਕੁੰਨ ਚੰਗਾ, ਬਿੱਲੀਆਂ ਅੱਖਾਂ। ਉਹ ਨੌਕਰੀ ਬੱਚੀ ਵੀ ਸੇਲ ਹੋਈ ਹੋਈ। ਬਾਬਾ ਬਲੌਗ ਦੋਸਤੋ ਕਰੋ ਚੈੱਕ। ਆ ਵਛੇਰੀ ਕੁਮੈਤ ਵਛੇਰੀ ਹੈ, ਇੱਕ ਰੰਗੀ ਕੁਮੈਤ ਆ ਜੀ। ਗਰਦਨ ਦਿਖਾਉਣਾ ਪਹਿਲਾਂ ਤਾਂ ਮੈਂ ਤੁਹਾਨੂੰ। ਬਾਬਾ ਧੌਣ ਦਿਖਾਉਂਦੇ ਨੂੰ ਬੱਚੀ ਨੂੰ। ਦੇਖੋ ਕੁੰਡ ਕੁੰਡ ਕਿੰਨਾ ਸੋਹਣਾ। ਬਾਕੀ ਰੰਗ ਬਹੁਤ ਰੇਅਰ ਹੈ ਜੀ। ਆਹ ਰੰਗ ਆਪਾਂ ਕਹਿ ਦਈਏ ਮਸਾਂ ਹਜ਼ਾਰਾਂ ਪਿੱਛੇ ਇੱਕ ਅੱਧਾ ਬੱਚਾ ਬਣਦਾ, ਨਹੀਂ ਤਾਂ ਆਮ ਤੌਰ ਤੇ ਆਪਾਂ ਦੇਖੀਏ ਤਾਂ ਆਪਾਂ ਮਾੜਾ ਮੋਟਾ ਇੱਕ ਅੱਧਾ ਵਾਲ ਤਾਂ ਚਿੱਟਾ ਆ ਹੀ ਜਾਂਦਾ। ਬੱਚੀ ਪੂਰੀ ਕੁਮੈਤ ਆ, ਚਾਰੇ ਲੱਤਾਂ ਕਾਲੀਆਂ, ਕੰਨ ਕੁੰਨ ਵੀ ਚੰਗਾ ਲੱਗਿਆ ਹੋਇਆ, ਵਾਲ ਭੌਰੀਆਂ ਦੀ ਸਾਫ ਆ। ਉਮਰ ਮੂੰਹੋਂ ਵੀ ਚੌਕੜੀ ਹੋਊ ਨਾ ਬਾਬਾ?
ਚੌਕੜੀ ਹਾਂ।
ਲਓ ਜੀ, ਦੰਦ ਆਪਾਂ ਵੀਡੀਓ 'ਚ ਦਿਖਾ ਦਿੰਦੇ ਆ। ਲਓ ਕਰੋ ਚੈੱਕ, ਚੌਕੜੀ ਆ ਹਜੇ ਬੱਚੀ, ਹਾਈਟ ਹੁਈਟ ਸੋਹਣੀ ਕੱਢੋ। ਬਾਬਾ ਇਹਨੂੰ ਬੰਨਿਆ ਨਾਲ ਦੀ ਉਹ ਲਿਆ ਆਪਣੀ ਮੋਰਨੀ ਨੂੰ। ਦੋਸਤੋ ਜਾਨਵਰ ਖੜੇ ਆ ਬਾਬੇ ਦੀ ਕਿਰਪਾ ਨਾਲ, ਜਾਨਵਰ ਕੱਲ੍ਹ ਨੂੰ ਹੋਰ ਵੀ ਆ ਜਾਣੇ। ਨਿਗਾਹ ਮਾਰੀ ਚਲੋ, ਜਾਨਵਰ ਆਪਣੇ ਆਪਸ਼ਨ ਮਿਲ ਜਾਂਦੇ। ਜਿਵੇਂ ਮੈਂ ਹਮੇਸ਼ਾ ਵੀਡੀਓ 'ਚ ਕਹਿੰਦਾ ਹੁੰਦਾ ਵੀ ਤੁਹਾਨੂੰ ਆਏ ਆ ਵੀ ਆਪਸ਼ਨ ਇੱਕ ਮਿਲ ਜੂ, ਨਹੀਂ ਤਾਂ ਇਕੱਲੇ ਇਕੱਲੇ ਜਾਨਵਰ ਤੇ ਜਾਣਾ ਔਖਾ। ਪਰ ਕਈ ਵਾਰ ਐਂ ਵੀ ਹੁੰਦਾ ਬੰਦਾ ਮਨ ਬਣਾ ਕੇ ਆਇਆ ਮੈਂ ਕਿਹੋ ਜਿਹਾ ਜਾਨਵਰ ਲੈਣਾ, ਬਾਹਲਿਆਂ ਜਾ ਕੇ ਕਨਫਿਊਜ਼ ਵੀ ਹੋ ਜਾਂਦਾ, ਆਹ ਲਵਾਂ ਜਾਂ ਆਹ ਲਵਾਂ, ਕਿਉਂਕਿ ਮਨ ਬਣਿਆ ਹੋਵੇ ਵੀ ਹਾਂ ਬੱਚੀ ਲੈਣੀ। ਆਹ ਦੇਖੋ ਮੋਰਨੀ, ਪਹਿਲਾਂ ਮੋਰਨੀ ਦੇ ਕਰਾਉਂਦੇ ਆ ਦਰਸ਼ਨ ਤੁਹਾਨੂੰ। ਆ ਦੋਸਤੋ ਨਾਰਮਲ ਆ, ਕੋਈ ਪ੍ਰੋਫੈਸ਼ਨਲ ਨਹੀਂ, ਆਏ ਨਹੀਂ ਕੋਈ ਥੱਲੇ ਬਹਿ ਕੇ ਨਹੀਂ ਵੀਡੀਓ ਬਣਦੀ। ਤੇ
ਮੋਰਨੀ ਆ ਗਈ ਜੀ।
ਦੇਖੋ ਚੰਗੀ ਆ ਬੱਚੀ ਜਾਂ ਨਹੀਂ ਆ ਤੁਸੀਂ ਹੁਣ ਦੱਸਣਾ ਬਾਬਾ। ਕਰਾ ਪੈਰ ਪੂਰ ਜੇ ਸੈੱਟ ਆ ਬੱਚੀ ਦੇ, ਕੰਨ ਕੁੰਨ ਦੇਖੋ, ਪਲੀ ਸੰਭੀ ਸੰਭੀ ਐਨ ਚੰਗੀ ਹੋਈ ਆ। ਮਾਫੀ ਦੇਣਾ, ਅੱਜ ਸਾਡੇ ਲੇਬਰ ਵਾਲੇ ਚਾਰ ਬੰਦੇ ਛੁੱਟੀ ਤੇ ਆ ਜੀ, ਬਾਬੇ ਤੇ ਲੋੜ ਆ, ਉਹਦਾ ਕਰਕੇ ਜਾਨਵਰ ਲਿਬੜੇ ਵੀ ਹੋਏ ਆ, ਤੇ ਤਾਂ ਹੀ ਅਸੀਂ ਕੋਈ ਵੀਡੀਓ ਬਣਾਉਣ ਵਾਲੀ ਸਾਡੇ ਕੋਲ ਹੈ ਨਹੀਂ ਸੀ, ਤਾਂ ਅਸੀਂ ਸੋਚਿਆ ਵੀ ਬਲੌਗ ਹੀ ਬਣਾ ਦਈਏ। ਤਾਂ ਬਲੌਗ ਤਾਂ ਤੁਹਾਨੂੰ ਆਹ ਦਿਖਾਇਆ, ਨਹੀਂ ਤਾਂ ਇਕੱਲੇ ਇਕੱਲੇ ਜਾਨਵਰ ਦੀ ਵੀਡੀਓ ਆਉਂਦੀ, ਤਾਂ ਹੀ ਆਪਾਂ ਬਲੌਗ ਪਾ ਦੇਣਾ। ਬਾਬਾ ਬੰਦ ਇਹਨੂੰ, ਦੇਖੋ ਕੰਨ ਕੁੰਨ ਚੰਗਾ ਮਿੱਤਰੋ। ਬਾਬਾ ਗੋਲਡਨ ਰੌਕ ਵਾਲਾ ਵਛੇਰਾ ਖੋਲਣੀ ਬਸ, ਉਸ ਤੋਂ ਬਾਅਦ ਉਹਨਾਂ ਟਾਈਮ ਮੈਂ ਦੂਜੇ ਆਹ ਵਛੇਰੀ ਦੀ ਮਾਂ ਜੀ, ਕਿਸੇ ਨੇ ਇਕੱਲੀ ਆਪਾਂ ਘੋੜੀ ਵੀ ਵੇਚ ਲਾਂਗੇ। ਵੈਸੇ ਬੱਚੀ ਹਜੇ ਤਾਂ ਦੁੱਧ ਚੌਂਕੀ ਆ। ਵਛੇਰੀ ਦੀ ਮਾਂ ਉਨਾਹਠ ਪਲੱਸ ਹਾਈਟ ਦੀ ਆ, ਮੌਕੇ ਤੇ ਖਾਲੀ, ਚਾਰੇ ਪੈਰ ਚਿੱਟੇ, ਮੱਥੇ ਪਟਾ। ਤੁਸੀਂ ਘੋੜੀ ਉਹ ਬੰਦੇ ਲੈਣ ਜਿਹਨੇ ਰਿਜ਼ਲਟ ਦੇਖ ਕੇ ਲੈਣ। ਦੇਖੋ ਬੱਚੀ ਹਜੇ ਸਾਢੇ ਛੇ ਮਹੀਨਿਆਂ ਦੀ ਹੋਈ ਆ ਤੇ ਦੁੱਧ ਦੀ ਮਾਂ ਦੇ ਤੇ ਪਲੀ ਆ। ਹੁਣ ਆਪਾਂ ਕੱਲ ਦਾ ਰੱਸਾ ਪਾਇਆ ਤੇ ਰਿਜ਼ਲਟ ਪੂਰਾ ਟੌਪ ਦਾ ਦਊ। ਵਛੇਰਾ ਖੋਲਣੀ ਬਾਬਾ। ਦੋ ਉਹ ਨੀਲਾ ਮੱਝੂ ਕਲੈਨ ਦਾ ਵਛੇਰਾ ਖੜਾ ਮਿੱਤਰੋ, ਅਲਵਾਕਸ ਦਾ ਪੋਤਾ, ਬਾਈ ਸੋਨੂ ਪੜੈਣ ਕੋਲ ਕਮੈਤ ਘੋੜਾ ਸੀ, ਉਹਦਾ ਹੈਗਾ ਆਪਣਾ ਬੱਚਾ, ਉਹ ਆਲੀਸ਼ਾਨ ਲੈਣ ਆ ਗਈ ਕਿਉਂ ਅਲਵਾਕਸ ਦਿਲਬਾਗ ਦਾ, ਤੇ ਮੈਂ ਇਹਦੀ ਮਾਂ ਮੱਝੂ ਕਲੈਨ ਦੇ ਹਸਨਪੁਰ ਵਾਲੇ ਘੋੜੇ ਦੀ। ਤੇ ਆਹ ਲਾਲ ਚੰਬੀ ਵਛੇਰੀ ਖੜੀ ਹੈ ਜੀ, ਆਹ ਨਕੰਦ ਵਛੇਰੀ ਵੀ ਮੈਂ ਦੱਸਤਾ ਤੁਹਾਨੂੰ। ਤੇ ਉਹ ਘੋੜੀ ਦੋਸਤੋ ਆਪਣੇ ਗੁਰਦਿੱਤ ਤੋਂ ਗੱਭਣ ਚੈੱਕ ਪਾਸ ਆ ਜੀ।
ਬਾਬਾ ਰੋਕ ਲਈ ਨਾ, ਇਹਦੀ ਧੌਣ ਨਹੀਂ ਦਿਖਾਉਣੀ ਆਪਾਂ ਦੋਸਤਾਂ ਨੂੰ। ਧਲਿਆਰਾ ਹੀ ਬੜਾ ਮੋਟਾ ਪਾਈ ਪਿਆ ਬਾਬਾ। ਕੰਨ ਦੇਖੋ ਦੋਸਤੋ, ਮੁੜਦੀ ਹੈ ਨਾ ਅੱਧੀ ਅੱਧੀ ਕੁੰਡੀ। ਥੋੜਾ ਜਿਹਾ ਜਿੱਥੇ ਆ ਸੀ ਖੇਤਾਂ 'ਚ ਘਰ ਸੀ ਮਾਲਕਾਂ ਦਾ, ਤੇ ਮੱਸਰ ਨੇ ਬਹੁਤ ਸੰਭਾਲਿਆ ਆਪਾਂ ਕਹਿ ਦਈਏ ਨਾ, ਸਾਰੇ ਆ ਸਾਰੇ ਮੱਸਰ ਨਾਲ ਹੋਇਆ ਹੋਇਆ ਜੀ। ਪਰ ਹੁਣ ਮੰਨ ਲਓ ਹੁਣ ਦਿਨ ਵੀ ਵਧੀਆ, ਮਸਰੀ ਵੀ ਹਟ ਗਈ ਤੇ ਬੱਚਾ ਸੰਭਿਆ ਸੁੰਭਿਆ ਤਾਂ ਚੰਗਾ ਹੋਇਆ। ਸਾਰਾ ਸੈੱਟ ਕਰਦਾ ਤੁਹਾਨੂੰ। ਹਜੇ ਇਹਦਾ ਇਰਾਦਾ ਤਾਂ ਐਂ ਆ ਵੀ ਦਸ ਕੁ ਦਿਨ ਸਾਂਭ ਕੇ ਫੇਰ ਵੇਚੀਏ, ਕੋਈ ਹੋਇਆ ਪਰ ਚੰਗਾ ਚਾਹਵਾਨ ਤਾਂ ਆਪਾਂ ਵੇਚ ਲਾਂਗੇ, ਨਹੀਂ ਤਾਂ ਇਰਾਦਾ ਦਸ ਦਿਨ ਸਾਂਭਣ ਦਾ ਹੀ ਆ। ਉਦੋਂ ਨਾਲੇ ਰੰਗ ਕਾਲਾ ਹੋ ਜੂ ਤੇ ਟਕਾ ਕੇ ਡੀ ਐਨ ਏ ਤਾਂ ਹੀ ਗਾਰੰਟੀ ਦੇਣੀ ਹੈ ਦੋਸਤੋ ਆਪਾਂ। ਗੋਲਡਨ ਰੌਕ ਦਾ ਬੱਚਾ, ਇੱਕ ਸਾਈਡ ਵਾਲੇ ਦੋ ਪੈਰ ਚਿੱਟੇ ਆ ਜੀ। ਗੋਲਡਨ ਰੌਕ ਦੇ ਆਪਦੇ ਤਿੰਨ ਪੈਰ ਚਿੱਟੇ ਆ। ਇਹ ਤਾਂ ਦੇਖ ਲਈ, ਤੀਜਾ ਪੈਰ ਕਈ ਵਾਰ ਮਗਰੋਂ ਮਗਰੋਂ ਮਾੜਾ ਮੋਟਾ ਆ ਜਾਂਦਾ ਹੁੰਦਾ। ਨਹੀਂ ਵੀ ਦੋਸਤੋ, ਦੋ ਪੈਰ ਹੀ ਚਿੱਟੇ ਆ। ਸੋ ਦੋਸਤੋ ਦਿਓ ਇਜਾਜ਼ਤ, ਨੰਬਰ ਕਰ ਲਿਓ ਨੋਟ: ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।